ਹਾਂਜੀ ਬਾਈ ਜੀ, ਅੱਜ ਕੱਲ੍ਹ ਟੋਲ ਪਲਾਜ਼ਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਬ- ਆਪਣੇ ਬਹੁਤ ਜ਼ਿਆਦਾ ਪੈਸੇ ਜਿਹੜੇ ਟੋਲ ਪਲਾਜ਼ਿਆਂ ਦੇ ਉੱਤੇ ਹੀ ਖਰਚ ਹੋ ਜਾਂਦੇ ਆ। ਇਸ ਕਰਕੇ ਆਪਾਂ ਨੇ ਇੱਕ ਤੁਹਾਨੂੰ ਗੂਗਲ ਦੀ ਇਹੋ ਜਿਹੀ ਟ੍ਰਿਕ ਦੱਸੂਗੇ ਜਿਹਦੇ ਨਾਲ ਤੁਸੀਂ ਟੋਲ ਪਲਾਜ਼ੇ ਤੋਂ ਸਾਈਡ ਦੀ ਹੋ ਕੇ ਨਿਕਲ ਸਕਦੇ ਆ ਗੂਗਲ ਮੈਪ ਦੇ ਜ਼ਰੀਏ। ਸੋ ਦੋਸਤੋ, ਇਹ ਮੈਂ ਜਿਹੜੀ ਤੁਹਾਨੂੰ ਟ੍ਰਿਕ ਦੱਸੂਗਾ, ਇਹ ਤੁਸੀਂ ਆਪਣੇ ਫੋਨ ਦੇ ਵਿੱਚ ਜ਼ਰੂਰ ਇਸਤੇਮਾਲ ਕਰਿਓ। ਤੁਸੀਂ ਬਿਨਾਂ ਟੋਲ ਤੋਂ ਸਾਈਡ ਦੀ ਹੋ ਕੇ ਨਿਕਲ ਸਕਦੇ ਆ ਸੇਫਲੀ। ਸੋ ਦੋਸਤੋ, ਇਹ ਟ੍ਰਿਕ ਜ਼ਰੂਰ ਤੁਸੀਂ ਵਰਤ ਕੇ ਦੇਖਿਓ। ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਅੱਗੇ, ਤਾਂ ਕਿ ਹੋਰ ਬੰਦਿਆਂ ਦੇ ਵੀ ਜਿਹੜੇ ਉਹ ਪੈਸੇ ਬਚ ਸਕਣ, ਕਿਉਂਕਿ ਬਹੁਤ ਸਾਰੇ ਪੈਸੇ ਜਿਹੜੇ ਟੋਲ ਦੇਣ ਦੇ ਵਿੱਚ ਹੀ ਲੱਗ ਜਾਂਦੇ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ। ਧਿਆਨ ਨਾਲ ਦੇਖਿਓ ਇਹ ਵੀਡੀਓ ਨੂੰ।
ਟੋਲ ਬਚਾਉਣੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਗੂਗਲ ਮੈਪ ਖੋਲ੍ਹਣਾ। ਮੈਪ ਖੋਲ੍ਹ ਕੇ ਜਿੱਥੇ ਤੁਸੀਂ ਜਾਣਾ ਚਾਹੁੰਦੇ ਆ, ਉਹ ਡੈਸਟੀਨੇਸ਼ਨ ਤੁਸੀਂ ਸਿਲੈਕਟ ਕਰ ਲੈਣੀ। ਡਾਇਰੈਕਸ਼ਨ ਤੁਸੀਂ ਸਿਲੈਕਟ ਕਰਕੇ ਜਿਵੇਂ ਅੰਮ੍ਰਿਤਸਰ ਦਾ ਆਪਾਂ ਭਰ ਦਿੰਦੇ ਇੱਥੇ, ਤੇ ਅੰਮ੍ਰਿਤਸਰ ਭਰਤੀ ਆਪਾਂ ਨੇ ਇੱਥੇ, ਅਤੇ ਇਸ ਤੋਂ ਬਾਅਦ ਇੱਥੇ ਡਾਇਰੈਕਸ਼ਨ 'ਤੇ ਤੁਸੀਂ ਓਕੇ ਕਰਨਾ। ਓਕੇ ਕਰਨ ਤੋਂ ਬਾਅਦ your location ਕਰ ਦਿਓ, ਜਿੱਥੇ ਤੁਹਾਡੀ ਲੋਕੇਸ਼ਨ ਖੜ੍ਹੀ ਆ। ਅਤੇ ਉਸ ਤੋਂ ਬਾਅਦ ਤੁਸੀਂ ਜਦੋਂ ਬਿਨਾਂ ਟੋਲ ਤੋਂ ਦੇਣਾ ਚਾਹੁੰਦੇ ਆ ਤਾਂ ਇੱਥੇ ਇੱਕ ਆਪਸ਼ਨ ਤੋਂ ਕਲਿੱਕ ਕਰਕੇ ਇਸ ਤੋਂ ਬਾਅਦ ਇੱਥੇ ਆਪਸ਼ਨ 'ਤੇ ਕਲਿੱਕ ਕਰਨਾ ਆ। ਇੱਥੇ ਜਿਹੜੀ ਆ ਆਪਸ਼ਨ ਆਉਂਦੀਆਂ, ਇੱਥੇ ਲਿਖਿਆ ਹੋਇਆ ਹੈ ਅਵੋਇਡ ਟੋਲ। ਜੇ ਤੁਸੀਂ ਟੋਲ ਪਲਾਜ਼ੇ ਤੋਂ ਸਾਈਡ ਦੀ ਹੋ ਕੇ ਨਿਕਲਣਾ ਚਾਹੁੰਦੇ ਆ ਗੂਗਲ ਮੈਪ ਦੀ ਮਦਦ ਨਾਲ, ਤਾਂ ਤੁਸੀਂ ਇੱਥੇ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਇਹ ਜਿਹੜਾ ਗੂਗਲ ਮੈਪ ਹੈ, ਇਹ ਤੁਹਾਨੂੰ ਟੋਲ ਪਲਾਜ਼ੇ ਦੇ ਸਾਈਡ ਦੀ ਹੋ ਕੇ ਕੱਢ ਦੇਗਾ, ਮਤਲਬ ਕਿ ਪਿੰਡਾਂ 'ਚ ਨੂੰ ਕੱਢ ਦੇਗਾ ਸਾਈਡ ਦੀ ਹੋ ਕੇ ਅਤੇ ਮੈਪ ਦੀ ਮਦਦ ਨਾਲ। ਸੋ ਦੋਸਤੋ, ਤੁਸੀਂ ਇੱਦਾਂ ਕਰਕੇ ਆਪਣਾ ਟੋਲ ਬਚਾ ਸਕਦੇ ਆ, ਕਿਉਂਕਿ ਦੋ ਤਿੰਨ ਟੋਲ ਪਲਾਜ਼ੇ ਆਉਣੇ ਆ ਰੋਪੜ ਤੋਂ ਲੈ ਕੇ ਅੰਮ੍ਰਿਤਸਰ ਦੇ। ਤੁਸੀਂ ਇੱਦਾਂ ਕਿਸੇ ਵੀ ਟੋਲ ਪਲਾਜ਼ੇ 'ਤੇ ਕਰਕੇ ਆਪਣਾ ਟੋਲ ਬਚਾ ਸਕਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਜਿਹੜੇ ਅਕਸਰ ਟੂਰ ਕੱਢਦੇ ਰਹਿੰਦੇ, ਟੂਰ ਪਲਾਨ ਕਰਦੇ ਰਹਿੰਦੇ ਆ, ਬਾਹਰ ਘੁੰਮਣ ਜਾਂਦੇ ਰਹਿੰਦੇ ਆ, ਉਹਨਾਂ ਨਾਲ ਜ਼ਰੂਰ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।